ਆਪਣਾ ਹੇਅਰ ਸਟਾਈਲ ਦਿਖਾਓ ਪੁੱਤ। ਅੱਜ ਗਗਨੀ ਦਾ ਨਵਾਂ ਹੇਅਰ ਸਟਾਈਲ ਬਣਾਇਆ। ਸਾਡੇ Rajveer ਦਾ ਦਿਖਾਓ।
ਕੀ ਕੀਤਾ? ਪੈਰ ਕਿੰਨੇ ਗੰਦੇ। ਹੱਥ, ਹੱਥ ਦਿਖਾਓ, ਹੱਥ, ਹੱਥ ਦਿਖਾਓ। ਉਧਰ ਹੱਥ, ਮੂੰਹ ਦਿਖਾਓ। ਕਿੱਥੇ ਸ਼ਰਾਰਤਾਂ ਕੀਤੀਆਂ ਅੱਜ? ਹੈਂ? ਕਿੱਥੇ ਖੇਡੀਆਂ ਕੀਤੀਆਂ? ਖੇਡੀਆਂ ਕਿੱਥੇ ਕੀਤੀਆਂ? ਦੇ, ਦੇ, ਦੇ ਪੰਗੇ। ਆ ਪੈਰ ਕਿੰਨੇ ਗੰਦੇ ਕੀਤੇ ਆ? ਹੈਂ? ਆ ਪੈਰ ਆਹ। ਕੀ ਕੀਤਾ ਅੱਜ? ਹੈਂ? ਕੀ ਕੀਤਾ?
ਹੈਲੋ ਜੀ, welcome back to our new vlog. ਜੇਕਰ ਤੁਹਾਨੂੰ ਸਾਡੇ vlog ਵਧੀਆ ਲੱਗਦੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਚਲੋ।
ਚਲੋ, ਧੋਈ ਧੋਈ ਕਰਕੇ ਆਓ।
ਚਲੋ, ਨਹਾਈ ਕਰੋ। ਹਾਂ, ਹੱਥ ਧੋਣੇ, ਮੂੰਹ ਧੋਣਾ। ਚਲੋ ਆਓ ਫਿਰ। ਆ ਜਾਓ। ਹੈਂ? ਕੀ? ਕੀ? ਹੈਂ? ਹਾਂ, ਕਿੱਦਾਂ? ਚਲੋ। ਇਹ ਨਾ। ਓਏ ਹੋਏ। ਠੀਕ ਆ? ਹਾਂ। ਮੈਂ ਤੂੰ ਏਦਾਂ, ਤੂੰ ਏਦਾਂ ਕਰ, ਤੂੰ ਏਦਾਂ ਕਰ, ਤੂੰ ਏਦਾਂ, ਏਦਾਂ ਕਰ। ਹਾਂ, ਤੂੰ।
ਹੈਂਡ ਵੀ ਦਿਖਾਓ ਆਪਣੇ, ਕਿੰਨੇ ਗੰਦੇ ਨੇ। ਦੋਨੋਂ ਹੈਂਡ ਕਰੋ, ਐਦਾਂ ਕਰੋ।
ਇਹ ਸਾਰਾ ਦਿਨ ਖੇਡ ਖੇਡ ਕੇ ਹਾਲਤ ਖਰਾਬ ਕਰ ਲੈਣੀ, ਹੈਨਾ? ਨਾ ਕਿਸੇ ਦੀ ਗੱਲ ਸੁਣਨੀ, ਨਾ ਮੰਮਾ ਦੀ, ਨਾ ਪਾਪਾ ਦੀ।
ਹਾਲਤ ਦੇਖੋ ਕੀ ਬਣਾਈ ਹੈ।
ਸਾਰਾ ਦਿਨ ਮਸਤੀਆਂ ਮਸਤੀਆਂ। ਏਦਾਂ ਹੀ ਆ। ਕਿੱਥੇ ਖੇਡ ਕੇ ਆਇਆ?
ਕਿੰਨੇ ਗੰਦੇ ਕੀਤੇ ਆ ਪੈਰ। ਛੀ, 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 ਗੰਦਾ ਬੱਚਾ। ਇਹ ਦੇਖ ਲਓ ਸਾਡਾ ਗੰਦਾ ਬੱਚਾ। ਤੁਹਾਨੂੰ ਸਾਡਾ ਅੱਜ ਦਾ vlog ਕਿਵੇਂ ਦਾ ਲੱਗਿਆ, ਇਹ ਸਾਨੂੰ ਜ਼ਰੂਰ ਦੱਸਿਓ।
ਮਾਈ ਚ ਗਿਆ? ਗੰਦਾ ਪੁੱਤ ਨੂੰ। ਕਿੱਧਰੋਂ ਸਾਊ? ਕਿੱਧਰੋਂ? ਸਾਊ ਹੈਗਾ ਸਾਊ? ਸ਼ਰਾਰਤੀ? ਨਹੀਂ ਸ਼ਰਾਰਤੀ। ਸਾਰੇ ਕੱਪੜੇ ਗੰਦੇ। ਸ਼ਰਾਰਤੀ ਹੈ ਨਾ?
ਵੀਰਾ। ਗਗਨੂ। ਪਾਪਾ। ਮੰਮਾ। ਮੰਮਾ ਸ਼ਾਊ?
ਹਾਂ।
ਸੱਚੀ? ਮੰਮਾ ਸ਼ਾਊ ਹੋ ਗਈ ਹੁਣ। ਹੈ। ਪਹਿਲਾਂ ਕੀ ਕਹਿੰਦਾ ਸੀ ਮੰਮਾ?
ਮੰਮਾ।
ਕੀ ਕਹਿੰਦਾ ਸੀ?
ਹਾਂ, ਬਾਏ।
ਉਹ।
ਆ ਲਓ ਮੈਂਗੋ ਸ਼ੇਕ। ਗਗਨੀ, Rajveer, ਮੈਂਗੋ ਸ਼ੇਕ ਪੀਓ ਪੁੱਤ। ਬਸ ਬੇਟਾ, ਬਸ ਆ ਗਈ, ਹੁਣ ਤੈਨੂੰ ਵੀ ਦਿੰਨੀ ਪੁੱਤ।
ਬਸ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹੌਲੀ, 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 ਹੌਲੀ। ਆ ਲਓ ਜੀ, ਤੁਸੀਂ ਵੀ ਪੀਓ। ਹਾਂ ਪੁੱਤ, ਆਈ। ਵਾਓ।
ਅਗਮ ਨੂੰ 2 ਦਿਨ ਤੋਂ ਬੁਖਾਰ ਹੋ ਰਿਹਾ ਸੀ। medicine ਦੇ ਰਹੇ ਸੀ, ਪਰ ਉਸ ਦੇ ਨਾਲ ਬੁਖਾਰ ਉਤਰ ਜਾਂਦਾ ਸੀ, ਪਰ ਬਾਅਦ ਵਿੱਚ ਫੇਰ ਦੁਬਾਰਾ ਹੋ ਜਾਂਦਾ ਸੀ। ਤੇ ਹਾਰ ਕੇ ਅਸੀਂ ਅਗਮ ਨੂੰ hospital ਲੈ ਕੇ ਆਏ। ਬੱਚਿਆਂ ਦਾ ਸਪੈਸ਼ਲਿਸਟ ਡਾਕਟਰ ਆ, ਇਹਦੇ ਕੋਲ ਹੀ ਬੱਚਿਆਂ ਦੀ ਅਸੀਂ ਮੋਸਟਲੀ ਦਵਾਈ ਲੈਂਦੇ ਹਾਂ। ਮੈਂ ਸਭ ਨੂੰ ਇਹੀ ਰੈਕਮੈਂਡ ਕਰਾਂਗੀ ਕਿ ਬਾਈ ਚਾਂਸ ਜੇਕਰ ਤੁਹਾਡੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਫੀਵਰ ਵਗੈਰਾ ਹੁੰਦਾ ਹੈ, ਤਾਂ ਉਹ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੂੰ ਹੀ ਚੈੱਕ ਕਰਾਉਣ, ਕਿਉਂਕਿ ਇਹਨਾਂ ਦੀ ਦਵਾਈ ਵੀ ਜ਼ਿਆਦਾ ਮਹਿੰਗੀ ਨਹੀਂ ਹੁੰਦੀ ਤੇ ਇਹਨਾਂ ਦੀ ਦਵਾਈ ਨਾਲ ਬਹੁਤ ਛੇਤੀ ਆਰਾਮ ਵੀ ਪੈ ਜਾਂਦਾ ਹੈ। ਡਾਕਟਰ ਨੇ ਅਗਮਪ੍ਰੀਤ ਨੂੰ ਚੈੱਕ ਕੀਤਾ, ਚੈੱਕ ਕਰਨ ਤੋਂ ਬਾਅਦ medicine ਲਿਖੀ। ਹੁਣ ਅਸੀਂ medicine ਲੈ ਰਹੇ ਹਾਂ। ਅਗਮਪ੍ਰੀਤ ਨੂੰ ਫੀਵਰ ਦੇ ਨਾਲ ਨਾਲ ਗਲੇ ਵਿੱਚ ਵੀ ਪ੍ਰੋਬਲਮ ਸੀ, ਤੋਂ ਫੀਡ ਵੀ ਪ੍ਰੋਪਰ ਨਹੀਂ ਸੀ ਲਈ ਜਾ ਰਹੀ, ਪੇਨ ਹੁੰਦੀ ਸੀ, ਜਿਸ ਕਰਕੇ ਇਹ ਰੋਂਦਾ ਬਹੁਤ ਸੀ। ਜੇਕਰ ਬੱਚੇ ਦੀ ਤਬੀਅਤ ਠੀਕ ਨਾ ਹੋਵੇ ਤਾਂ ਕੁਛ ਵੀ ਚੰਗਾ ਨਹੀਂ ਲੱਗਦਾ। ਅਗਮਪ੍ਰੀਤ ਬਹੁਤ ਹੀ ਜ਼ਿਆਦਾ ਨਿਢਾਲ ਹੋ ਗਿਆ ਸੀਗਾ, ਇਸ ਤਰ੍ਹਾਂ ਇਹ ਕਦੇ ਨਹੀਂ ਹੋਇਆ, ਜਿਸ ਕਰਕੇ ਮੇਰਾ ਮੂਡ ਵੀ ਕਾਫੀ ਅਪਸੈਟ ਸੀ। ਚਲੋ, ਉਮੀਦ ਆ ਕਿ ਹੁਣ ਜਲਦੀ ਇਹਨੂੰ ਫਰਕ ਪੈ ਜਾਏਗਾ ਤੇ ਅਗਮ ਜਲਦੀ ਠੀਕ ਹੋ ਜਾਏਗਾ। ਹੁਣ ਅਸੀਂ medicine ਲੈ ਲਈ ਹੈ।
ਤਿੰਨ ਚਾਰ ਦਵਾਈਆਂ ਨੇ। ਠੀਕ ਤਾਂ ਆਪ।
medicine ਲੈ ਕੇ ਅਸੀਂ ਅੰਦਰ ਅਸਿਸਟੈਂਟ ਦੇ ਕੋਲ ਚੈੱਕ ਕਰਾਉਣ ਗਏ ਤੇ ਉਹਨਾਂ ਨੇ medicine ਚੈੱਕ ਕਰਕੇ ਇਹਨਾਂ ਦੀ ਡੋਜ਼ ਤੇ ਇਹਨਾਂ ਨੂੰ ਕਿਸ ਤਰੀਕੇ ਨਾਲ, ਕਿਸ ਟਾਈਮਿੰਗ ਦੇ ਅਕੋਰਡਿੰਗ ਦੇਣਾ ਹੈ, ਉਹ ਲਿਖ ਕੇ ਸਾਨੂੰ ਪ੍ਰੋਪਰ ਗਾਈਡ ਕੀਤਾ।
ਚਲੋ।
ਫਾਈਨਲੀ ਅਸੀਂ ਘਰੇ ਪਹੁੰਚ ਗਏ। ਘਰੇ ਆ ਕੇ ਅਗਮਪ੍ਰੀਤ ਨੂੰ ਮੈਂ ਦਵਾਈ ਦਿੱਤੀ। ਦਵਾਈ ਪੀ ਕੇ ਅਗਮਪ੍ਰੀਤ ਸੌਂ ਗਿਆ। I hope Agampreet ਛੇਤੀ ਹੀ ਠੀਕ ਹੋ ਜਾਵੇ।